ਪਿਆਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਖਰਾਜ ਸਿੰਘ, ਪੰਜਾਬੀ ਅਧਿਆਪਕ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਮੈਨੂੰ ਉਮੀਦ ਹੈ ਕਿ ਤੁਹਾਡੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੋਵੇਗੀ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ 10ਵੀਂ ਦੀ ਪਾਠ ਪੁਸਤਕ ਸਾਹਿਤ ਸੁਗੰਧੀਆਂ ਵਿੱਚ ਦਰਜ ਕਵਿਤਾ ਤਮਗੇ। ਇਹ ਕਵਿਤਾ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਜੀ ਦੁਆਰਾ ਲਿਖੀ ਹੋਈ ਹੈ। ਅਸੀਂ ਕਵਿਤਾ ਪੜ੍ਹਨਾ ਆਰੰਭ ਕਰ ਰਹੇ ਹਾਂ। ਸਾਰੇ ਵਿਦਿਆਰਥੀ ਧਿਆਨ ਨਾਲ ਸੁਣਨਗੇ। ਬਹਾਦਰ ਲੋਕ ਮੇਰੇ ਦੇਸ ਦੇ, ਬਹਾਦਰ ਲੋਕ ਤੇਰੇ ਦੇਸ ਦੇ, ਇਹ ਸਾਰੇ ਮਰਨ ਮਾਰਨ ਜਾਣਦੇ, ਸਿਰਾਂ ਨੂੰ ਵਾਰਨ ਜਾਣਦੇ। ਸਿਰਫ ਇਹ ਗੱਲ ਵੱਖਰੀ ਹੈ ਕਿ ਸਿਰ ਕਦੇ ਆਪਣਾ ਨਹੀਂ ਹੁੰਦਾ। ਇਹਨਾਂ ਪੰਕਤੀਆਂ ਦੀ ਅਸੀਂ ਵਿਆਖਿਆ ਕਰਾਂਗੇ। ਬਹਾਦਰ ਲੋਕ ਮੇਰੇ ਦੇਸ ਦੇ, ਬਹਾਦਰ ਲੋਕ ਤੇਰੇ ਦੇਸ ਦੇ। ਕਵਿੱਤਰੀ ਕਹਿੰਦੀ ਹੈ ਕਿ ਕੁਝ ਬਹਾਦਰ ਲੋਕ ਮੇਰੇ ਦੇਸ ਦੇ ਹਨ, ਭਾਵ ਭਾਰਤ ਦੇਸ ਦੇ ਹਨ। ਕੁਝ ਬਹਾਦਰ ਲੋਕ ਤੇਰੇ ਦੇਸ ਦੇ, ਭਾਵ ਪਾਕਿਸਤਾਨ ਦੇ ਹਨ। ਇਹ ਸਾਰੇ ਮਰਨ ਮਾਰਨ ਜਾਣਦੇ, ਸਿਰਾਂ ਨੂੰ ਵਾਰਨ ਜਾਣਦੇ। ਇਹ ਸਾਰੇ ਲੋਕ ਆਪਣੇ ਦੇਸ ਲਈ ਮਰਨਾ ਵੀ ਜਾਣਦੇ ਹਨ ਤੇ ਦੂਜੇ ਨੂੰ ਮਾਰਨਾ ਵੀ ਜਾਣਦੇ ਹਨ। ਸਿਰਾਂ ਨੂੰ ਵਾਰਨ ਜਾਣਦੇ, ਇਹ ਦੇਸ ਲਈ ਆਪਣੀ ਜਾਨ ਵੀ ਕੁਰਬਾਨ ਕਰਨਾ ਜਾਣਦੇ ਹਨ, ਭਾਵ ਦੇਸ ਲਈ ਸਭ ਕੁਝ ਕੁਰਬਾਨ ਕਰਨ ਲਈ ਤਿਆਰ ਹਨ। ਸਿਰਫ ਇਹ ਗੱਲ ਵੱਖਰੀ ਹੈ ਕਿ ਸਿਰ ਕਦੇ ਆਪਣਾ ਨਹੀਂ ਹੁੰਦਾ, ਪਰ ਇਹ ਵੱਖਰੀ ਗੱਲ ਇਹਦੇ 'ਚ ਇਹ ਹੈ ਕਿ ਇਹਨਾਂ ਦੀ ਮਰਨ ਮਾਰਨ ਵਾਲੀ ਸੋਚ ਹੈ, ਉਹ ਆਪ ਦੀ ਨਹੀਂ ਹੁੰਦੀ। ਇਨਸਾਨ ਦੀ ਇੱਕ ਲਾਸ਼ ਹੁੰਦੀ ਹੈ, ਪਰ ਖੁਦਾ ਦੀ ਲਾਸ਼ ਨਹੀਂ ਹੁੰਦੀ। ਅੱਗੇ ਕਵਿੱਤਰੀ ਕਹਿੰਦੀ ਹੈ ਕਿ ਹਰ ਇੱਕ ਇਨਸਾਨ ਦੀ ਲਾਸ਼ ਹੁੰਦੀ ਹੈ, ਪਰ ਖੁਦਾ ਦੀ ਕੋਈ ਲਾਸ਼ ਨਹੀਂ ਹੁੰਦੀ। ਭਾਵ ਇਨਸਾਨ ਦਾ ਵਜੂਦ ਤਾਂ ਹੁੰਦਾ ਹੈ, ਜੋ ਉਸਦੇ ਮਰਨ ਤੋਂ ਬਾਅਦ ਲਾਸ਼ ਦੇ ਰੂਪ ਵਿੱਚ ਉਸਦਾ ਵਜੂਦ ਹੁੰਦਾ ਹੈ, ਪਰ ਪਰਮਾਤਮਾ ਦਾ ਲਾਸ਼ ਦੇ ਰੂਪ ਵਿੱਚ ਕੋਈ ਵਜੂਦ ਨਹੀਂ ਹੁੰਦਾ। ਪਰਮਾਤਮਾ ਅਦਿੱਖ ਹੈ। ਤੇ ਜਦੋਂ ਵੀ ਇਨਸਾਨ ਵਿਚਲੇ ਰੱਬ ਦਾ ਟੁਕੜਾ ਮਰੇ। ਅੱਗੇ ਕਵਿੱਤਰੀ ਕਹਿੰਦੀ ਹੈ ਕਿ ਪਰ ਜਦੋਂ ਇਨਸਾਨ ਦੇ ਵਿੱਚੋਂ ਰੱਬ ਦਾ ਟੁਕੜਾ ਮਰ ਜਾਏ, ਭਾਵ ਇਨਸਾਨ ਦੇ ਵਿੱਚੋਂ ਇਨਸਾਨੀਅਤ ਮਰ ਜਾਏ ਜਾਂ ਇਨਸਾਨੀਅਤ ਨਿਕਲ ਜਾਏ, ਉਸ ਦੀ ਕਦੇ ਬਦਬੂ ਨਹੀਂ ਆਉਂਦੀ, ਤਾਂ ਉਸ ਦੀ ਲਾਸ਼ ਵਿੱਚੋਂ ਕਦੇ ਵੀ ਬਦਬੂ ਨਹੀਂ ਆਉਂਦੀ। ਮਹਿਬੂਬ ਕਿਸੇ ਦਾ ਕੋਈ ਨਹੀਂ, ਬਿਲਕੁਲ ਰਕੀਬ ਦਾ ਖਤਰਾ ਨਹੀਂ ਤੇ ਨਾ ਹੀ ਖਤਰਾ ਕਿਸੇ ਦਰਦ ਦਾ। ਸਿਰਫ ਜਿਹੜੀ ਲੀਕ ਵੱਢੀ ਹੈ, ਉਹ ਇਹਦਾ ਅਪਮਾਨ ਕਰਦੀ ਹੈ। ਇਹ ਲੀਹ ਮੇਟ ਦੇ ਕਿ ਲੀਕ ਜੋ ਸਰਬਤ ਦੇ ਮੇਚੇ ਨਹੀਂ ਆਉਂਦੀ। ਅੱਗੇ ਕਵਿੱਤਰੀ ਕਹਿੰਦੀ ਹੈ ਕਿ ਮਹਿਬੂਬ ਕਿਸੇ ਦਾ ਕੋਈ ਨਹੀਂ, ਬਿਲਕੁਲ ਰਕੀਬ ਦਾ ਖਤਰਾ ਨਹੀਂ। ਕਵਿੱਤਰੀ ਕਹਿੰਦੀ ਹੈ ਇਹਨਾਂ ਸਤਰਾਂ ਵਿੱਚ ਕਿ ਜੋ ਦੋਹਾਂ ਦੇਸਾਂ ਵਿਚਕਾਰ ਲੜਾਈ ਹੈ, ਨਾ ਤਾਂ ਕਿਸੇ ਮਹਿਬੂਬ ਦੇ ਲਈ ਹੈ, ਨਾ ਕਿਸੇ ਪਾਸੋਂ ਦੁਸ਼ਮਣ ਦਾ ਕੋਈ ਡਰ ਹੈ ਤੇ ਨਾ ਹੀ ਖਤਰਾ ਕਿਸੇ ਦਰਦ ਦਾ, ਨਾ ਹੀ ਕੋਈ ਦੁੱਖ ਦਰਦ ਪੈਦਾ ਹੋਣ ਦਾ ਕੋਈ ਭੈ ਜਾਂ ਡਰ ਹੈ।
ਸਿਰਫ਼ ਜਿਹੜੀ ਲੀਕ ਵੱਡੀ ਹੈ, ਉਹ ਇਹਦਾ ਅਪਮਾਨ ਕਰਦੀ ਹੈ। ਇਹ ਲੜਾਈ ਤਾਂ ਸਿਰਫ਼ ਉਸ ਲਕੀਰ ਦੀ ਹੈ ਜੋ ਦੋਹਾਂ ਦੇਸਾਂ ਵਿਚਕਾਰ ਖਿੱਚੀ ਗਈ ਹੈ। ਇਹੀ ਲਕੀਰ ਹੀ ਇਹਨਾਂ ਬਹਾਦਰ ਲੋਕਾਂ ਦੀ ਬਹਾਦਰੀ ਦਾ ਅਪਮਾਨ ਕਰਦੀ ਹੈ। ਇਹ ਲੀਹ ਮੇਟ ਦੇ ਕੀ ਲੀਕ ਜੋ ਸਰਬੱਤ ਦੇ ਮੇਚੇ ਨਹੀਂ ਆਉਂਦੀ। ਭਾਵ ਪਰਮਾਤਮਾ ਨੂੰ ਕਵਿੱਤਰੀ ਕਹਿੰਦੀ ਹੈ ਕਿ ਇਸ ਲੀਕ ਨੂੰ ਹੀ ਖਤਮ ਕਰ ਦੇ ਜੋ ਸਰਬੱਤ ਦੇ ਮੇਚੇ, ਸਭ ਦੇ ਭਲੇ ਦੇ ਕਿਸੇ ਕੰਮ ਨਹੀਂ ਆਉਂਦੀ ਜਾਂ ਕਿਸੇ ਦਾ ਵੀ ਭਲਾ ਕਰਨਾ ਨਹੀਂ ਜਾਣਦੀ ਜਾਂ ਕਿਸੇ ਦਾ ਭਲਾ ਨਹੀਂ ਕਰ ਸਕਦੀ। ਇਸ ਲੀਕ ਨੂੰ ਹੀ ਮੇਟ ਦੇ, ਭਾਵ ਮਿਟਾ ਦੇ। ਜੋ ਸਾਰੀ ਜਿੱਤ ਦੀ ਨਿਰਵਿਘਨ ਹੈ ਤੇ ਸਾਰਾ ਜਸ਼ਨ ਵੀ ਨਿਰਵਿਘਨ ਹੈ। ਵਕਤ ਮੁਸਕਰਾ ਰਿਹਾ ਹੈ ਤੇ ਇਹਨਾਂ ਦੀ ਛਾਤੀ 'ਤੇ ਲਾ ਰਿਹਾ ਹੈ ਨਿਪੁੰਸਕ ਬਹਾਦਰੀ ਦੇ ਕਈ ਤਮਗੇ। ਜੋ ਸਾਰੀ ਜਿੱਤ ਵੀ ਨਿਰਵਿਘਨ ਹੈ ਤੇ ਸਾਰਾ ਜਸ਼ਨ ਵੀ ਨਿਰਵਿਘਨ ਹੈ। ਕਵਿੱਤਰੀ ਅੱਗੇ ਕਹਿੰਦੀ ਹੈ ਕਿ ਇਸ ਲੜਾਈ ਵਿੱਚ ਜਿੱਤ ਵੀ ਬਿਨਾਂ ਕਿਸੇ ਰੁਕਾਵਟ ਦੇ ਪ੍ਰਾਪਤ ਹੋ ਜਾਂਦੀ ਹੈ ਤੇ ਜਿੱਤ ਦਾ ਜਸ਼ਨ ਵੀ ਬਿਨਾਂ ਰੁਕਾਵਟ ਦੇ ਮਨਾ ਲਿਆ ਜਾਂਦਾ ਹੈ। ਵਕਤ ਮੁਸਕਰਾ ਰਿਹਾ ਹੈ ਤੇ ਇਹਨਾਂ ਦੀ ਛਾਤੀ 'ਤੇ ਲਾ ਰਿਹਾ ਹੈ, ਪਰ ਇਹ ਸਭ ਕੁਝ ਦੇਖ ਕੇ ਸਮਾਂ ਹੱਸਦਾ ਹੈ ਅਤੇ ਇਹਨਾਂ ਦੇ ਜਸ਼ਨ ਮਨਾਉਣ ਵਾਲਿਆਂ 'ਤੇ ਵਿਅੰਗ ਕੱਸਦਾ ਹੈ। ਇਹਨਾਂ ਦੀ ਛਾਤੀ 'ਤੇ ਜੋ ਤਮਗੇ ਲਗਾ ਰਿਹਾ ਹੈ, ਉਹ ਉਸ ਬਹਾਦਰੀ ਲਈ ਲੱਗੇ ਹੋਏ ਹਨ ਜੋ ਕਿਸੇ ਵੀ ਕੰਮ ਦੇ ਨਹੀਂ। ਨਿਪੁੰਸਕ ਬਹਾਦਰੀ ਦੇ ਕਈ ਤਮਗੇ, ਭਾਵ ਆਪਣੇ ਅੰਦਰੋਂ ਇਨਸਾਨੀਅਤ ਖਤਮ ਕਰਕੇ ਅਤੇ ਦੂਸਰਿਆਂ ਨੂੰ ਮਾਰ ਕੇ ਜਿੱਤ ਦੇ ਜਸ਼ਨ ਮਨਾਉਣਾ ਅਤੇ ਉਸ ਦੇ ਤਮਗੇ ਹਾਸਲ ਕਰਨਾ ਬਹਾਦਰੀ ਦਾ ਕੋਈ ਕੰਮ ਨਹੀਂ ਹੈ। ਤਾਂ ਇਸ ਕਵਿਤਾ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਲੜਾਈ ਵਿੱਚ ਮਰਨ ਵਾਲੇ ਬਹਾਦਰ ਸਿਪਾਹੀਆਂ ਦੀ ਗੱਲ ਕਰਦੀ ਹੋਈ ਕਵਿੱਤਰੀ ਕਹਿੰਦੀ ਹੈ ਕਿ ਬਹਾਦਰੀ ਦੇ ਤਮਗੇ ਤਾਂ ਇਹਨਾਂ ਨੂੰ ਮਿਲ ਜਾਂਦੇ ਹਨ, ਪਰ ਉਹ ਬਹਾਦਰੀ ਦੇ ਤਮਗੇ ਉਹ ਤਮਗੇ ਮਿਲਦੇ ਹਨ ਜੋ ਕਿਸੇ ਵੀ ਕੰਮ ਦੇ ਨਹੀਂ, ਭਾਵ ਇਹਨਾਂ ਦੇ ਅੰਦਰ ਦੀ ਇਨਸਾਨੀਅਤ ਮਰ ਚੁੱਕੀ ਹੁੰਦੀ ਹੈ ਤੇ ਕਿਸੇ ਦੇ ਕਹੇ ਅਨੁਸਾਰ ਹੀ ਇੱਕ ਦੂਜੇ ਨੂੰ ਮਾਰਦੇ ਰਹਿੰਦੇ ਹਨ। ਇਹ ਕਵਿਤਾ ਸਾਡੀ ਸਮਾਪਤ ਹੋਈ। ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।